ਦੇਸ਼ ਭਰ ਦੇ ਵਿੱਚ ਦੁਸਹਿਰੇ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਪਰ ਪੰਜਾਬ ਦੇ ਵਿੱਚ ਕਈ ਥਾਵਾਂ ਤੋਂ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਜਿਹੜੀਆਂ ਇਸ ਰੰਗ ਨੂੰ ਫਿੱਕਾ ਪਾਉਂਦੀਆਂ ਦਿਖਾਈ ਦੇ ਰਹੀਆਂ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਸਵੇਰ ਤੜਕਸਾਰ ਇੱਕ ਖਬਰ ਸਾਹਮਣੇ ਆਈ ਕਿ ਚੰਡੀਗੜ੍ਹ ਦੇ 30 ਸੈਕਟਰ ਦੇ ਵਿੱਚ ਸ਼ਰਾਰਤੀ ਅਨਸਰਾਂ ਦੇ ਵੱਲੋਂ ਰਾਵਣ ਦੇ ਪੁਤਲੇ ਨੂੰ ਅੱਗ ਲਗਾ ਦਿੱਤੀ ਗਈ ਤੇ ਜਿਸ ਕਾਰਨ ਅੱਜ ਦੁਸਹਿਰੇ ਦਾ ਰੰਗ 30 ਸੈਕਟਰ ਵਾਲੇ ਮੇਲੇ ਦੇ ਵਿੱਚ ਫਿੱਕਾ ਪਿਆ ਹੈ। ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਕੱਲ੍ਹ ਦੇਰ ਰਾਤ ਤੋਂ ਹੀ ਬਾਰਿਸ਼ ਹੋ ਰਹੀ ਹੈ, ਜਿਸ ਕਾਰਨ ਦੁਸਹਿਰੇ ਦਾ ਮੇਲੇ ਦੀ ਰੌਣਕ ਜਿਹੜੀ ਆ ਉਹ ਫਿੱਕੀ ਪੈਂਦੀ ਦਿਖਾਈ ਦੇ ਰਹੀ ਹੈ। ਤਾਜ਼ਾ ਸਥਿਤੀ ਦੀ ਗੱਲ ਕੀਤੀ ਜਾਵੇ ਤਾਂ ਜਲੰਧਰ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੱਲ੍ਹ ਰਾਤ ਦੇ ਪਏ ਮੀਂਹ ਨੇ ਕਿੱਡਾ ਨੁਕਸਾਨ ਕੀਤਾ ਹੈ। ਦਰਅਸਲ ਲੱਖਾਂ ਦੀ ਕੀਮਤ ਨਾਲ ਬਣਾਏ ਗਏ ਰਾਵਣ ਦੇ ਪੁਤਲੇ ਜਿਹੜਾ ਨੇ ਉਹ ਇਸ ਮੀਂਹ ਦੇ ਕਾਰਨ ਟੁੱਟ ਚੁੱਕੇ ਨੇ, ਜਿਸ ਤੋਂ ਬਾਅਦ ਹੁਣ ਕਮੇਟੀ ਜਿਹੜੀ ਹੈ ਜਿਸ ਦੇ ਵੱਲੋਂ ਇਹ ਦੁਸਹਿਰੇ ਦਾ ਪ੍ਰਬੰਧ ਕੀਤਾ ਗਿਆ ਸੀ ਤਾਂ ਉਹ ਆਗੂ ਜਿਹੜੇ ਨੇ ਉਹ ਪਰੇਸ਼ਾਨ ਦਿਖ ਰਹੇ ਨੇ ਤੇ ਹੁਣ ਖੜੇ ਪੈਰੀ ਜਿਹੜਾ ਪੁਤਲੇ ਦਾ ਆਰਡਰ ਦਿੱਤਾ ਗਿਆ ਹੈ, ਪਰ ਹਾਲੇ ਤੱਕ ਗੱਲ ਕਿਤੇ ਨਹੀਂ ਬਣ ਰਹੀ। ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਇਲਾਕਾ ਵਾਸੀ ਵੀ ਇਸ ਦੇ ਨਾਲ ਬੇਹੱਦ ਜਿਹੜਾ ਨੇ ਨਾਖੁਸ਼ ਨੇ, ਕਿਉਂਕਿ ਅਚਾਨਕ ਹੀ ਮੌਸਮ ਦੇ ਵੱਲੋਂ ਜੋ ਕਰਵਟ ਲਈ ਗਈ ਹੈ ਉਸਨੇ ਕਾਫੀ ਵੱਡੇ ਨੁਕਸਾਨ ਜਿਹੜਾ ਨੇ ਉਹ ਪਕਾਏ ਨੇ ਤੇ ਉੱਥੇ ਹੀ ਜਿਹੜਾ ਹਾਰ ਜਿਹੜਾ ਹੈ ਝੂਠ ਦੇ ਉੱਤੇ ਸੱਚ ਦੀ ਜਿੱਤ ਦਾ ਪ੍ਰਤੀਕ ਦੁਸਹਿਰੇ ਦਾ ਤਿਉਹਾਰ ਉਸ ਦਾ ਰੰਗ ਫਿੱਕਾ ਪਾ ਦਿੱਤਾ ਹੈ। ਤਾਂ ਹੁਸ਼ਿਆਰਪੁਰ ਤੇ ਜਲੰਧਰ ਦੇ ਵਿੱਚ ਦੇਰ ਰਾਤ ਆਏ ਮੀਂਹ ਦੇ ਕਾਰਨ ਦੁਸਹਿਰੇ ਦੀਆਂ ਰੌਣਕਾਂ ਫਿੱਕੀਆਂ ਪੈਂਦੀਆਂ ਦਿਖਾਈ ਦੇ ਰਹੀਆਂ ਨੇ। ਤਾਂ ਜਲੰਧਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕੱਲ੍ਹ ਰਾਤ ਤੋਂ ਪੈ ਰਹੇ ਲਗਾਤਾਰ ਮੀਂਹ ਦੇ ਕਾਰਨ ਰਾਵਣ ਦੇ ਪੁਤਲੇ ਜਿਹੜਾ ਨੇ ਉਹ ਨੁਕਸਾਨੇ ਗਏ ਨੇ। ਰਾਵਣ ਦਾ ਪੁਤਲਾ ਟੁੱਟ ਚੁੱਕਾ ਹੈ, ਜਿਸ ਦੇ ਨਾਲ ਹੁਣ ਦੁਸਹਿਰੇ ਦੀ ਰੌਣਕ ਫਿੱਕੀ ਪੈਂਦੀ ਦਿਖਾਈ ਦੇ ਰਹੀ ਹੈ ਤੇ ਉੱਥੇ ਪ੍ਰਬੰਧਕਾਂ ਦੇ ਵੱਲੋਂ ਹੁਣ ਖੜੇ ਪੈਰੀ ਨਵੇਂ ਰਾਵਣ ਦੇ ਪੁਤਲੇ ਦਾ ਇੰਤਜ਼ਾਮ ਕੀਤਾ ਜਾ ਰਿਹਾ, ਪਰ ਹਾਲੇ ਕਿਤੇ ਗੱਲ ਨਹੀਂ ਬਣ ਰਹੀ।